ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ ਕੁੜੀਆਂ ਨੂੰ ਪਰੋਸੇ ਜਾਣ ਵਾਲੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਜਿਸ ਦੀਆਂ ਵੀਡੀਓ ਜਿਹੜੀਆਂ ਹੈ ਕੁੜੀਆਂ ਦੇ ਵੱਲੋਂ ਬਣਾ ਲਈਆਂ ਗਈਆਂ ਨੇ ਕੁੜੀਆਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਯੂਨੀਵਰਸਿਟੀ ਦੇ ਵਿੱਚ aarop ਲਗਾਏ ਜਾ ਰਹੇ ਨੇ ਕਿ ਹੋਸਟਲ ਦੇ ਵਿੱਚ ਉਹਨਾਂ ਨੂੰ ਚੰਗੀਆਂ ਸੁਵਿਧਾਵਾਂ ਜਿਹੜੀਆਂ ਨੇ ਨਹੀਂ ਦਿੱਤੀਆਂ ਜਾ ਰਹੀਆਂ ਖਾਣ-ਪੀਣ ਦਾ ਪ੍ਰਬੰਧ ਚੰਗਾ ਨਹੀਂ ਹੈਗਾ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲ ਰਹੀਆਂ ਨੇ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲ ਰਹੀਆਂ ਨੇ ਵੀਡੀਓ ਬਕਾਇਦਾ ਉਹਨਾਂ ਦੇ ਵੱਲੋਂ ਬਣਾਈ ਗਈ ਹੈ ਰਹਿਣ ਦਾ ਪ੍ਰਬੰਧ ਉਹਨਾਂ ਦੇ ਲਈ ਸਾਫ਼ ਸੁਥਰਾ ਨਹੀਂ ਹੈਗਾ ਪੀਣ ਦਾ ਪਾਣੀ ਦਾ ਉਹਨਾਂ ਲਈ ਸਾਫ ਸੁਥਰਾ ਪ੍ਰਬੰਧ ਨਹੀਂ ਹੈਗਾ ਤੇ ਇਹ ਆਰੋਪ ਨੇ ਜਿਹੜੇ ਬੱਚਿਆਂ ਦੇ ਵੱਲੋਂ ਵਿਦਿਆਰਥੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਪੰਜਾਬੀ ਯੂਨੀਵਰਸਿਟੀ ਦੀਆਂ ਜਿੱਥੇ ਕੇ ਜ਼ਬਰਦਸਤ ਹੰਗਾਮਾ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਜਦੋਂ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਜਦੋਂ ਖਾਣ ਦੇ ਲਈ ਖਾਣਾ ਉਹਨਾਂ ਨੂੰ ਪਰੋਸਿਆ ਜਾਂਦਾ ਹੈ ਤੇ ਕੁੜੀਆਂ ਜਦੋਂ ਖਾਣਾ ਖਾਣ ਲੱਗਦੀਆਂ ਨੇ ਤੇ ਇਸ ਦੌਰਾਨ ਨਜ਼ਰ ਜਾਂਦੀ ਹੈ ਖਾਣੇ ਦੇ ਵਿੱਚੋਂ ਸੁੰਡੀ ਨਿਕਲਦੀ ਹੈ ਤੁਰੰਤ ਉਹਨਾਂ ਦੇ ਵੱਲੋਂ ਵੀਡੀਓ ਬਣਾ ਲਈ ਜਾਂਦੀ ਹੈ ਅਥਾਰਟੀ ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ ਸਾਰੀ ਬੈਠੋ ਬਲਕਿ ਵੇ ਬਾਈਟ ਦੇਣਾ ਹੀ ਨਹੀਂ ਚਾਹ ਰਹੀ ਬਿਕੋਜ਼ ਯੂ ਟ੍ਰਾਈ ਟੂ ਸੀ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਦੇ ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਦੱਸਾਂਗੇ ਤੁਹਾਡਾ ਨਾਮ ਪੁੱਛਣਾ ਤੁਹਾਡਾ ਨਾਮ ਪੁੱਛਣਾ ਤੁਹਾਡਾ ਨਾਮ ਪੁੱਛਣਾ ਜੀ ਇਫ ਯੂ ਹੈਵ ਕਮ ਇਫ ਯੂ ਹੈਵ ਕਮ ਨਾਮ ਨਹੀਂ ਦੱਸਿਆ ਕਿ ਤੁਸੀਂ ਮੈਂ ਪੁੱਛ ਰਿਹਾ ਹਾਂ ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਦੱਸਾਂਗੇ ਤੁਹਾਡਾ ਨਾਮ ਪੁੱਛਣਾ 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 ਤੁਹਾਡਾ ਨ not at all because we are trying to be holding a meeting for that reason see discussion we are doing that that is also an issue because i have just taken the charge in the last 10 days i came on 18 uh, kuch hai, nahi hai, but whatever is there we try to solve I can't say that because you know I'm trying to look into it. I'm trying to reach out to what we can do about the students. Like because I don't. unnecessary I don't... <laughs> wait, wait, comment, so see, comment me, please. So, see, please do not. I will not be able to comment unless I know what is the reason. See, all of them are sitting here. I will not like to say anything until I am able to resolve Yes, yes, sir. I visited the hostel day before also, but I would not to, like to quit. Even our madam had visited the hostel in academic, academy. But we are trying to resolve the issue. No, also. No, we can't, I cannot say at the moment because something else is also coming up in this, that it is not from the mess alone. It has to be something else. It's There is something behind it. So at the moment I will no, not like to...

ਆਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇਸ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਜ਼ੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆਈ ਬੱਚੇ ਕਹਿ ਰਹੇ ਕਿ ਡੀ ਮੈਮ ਨੂੰ ਮਿਲਦੇ ਆ ਪਰ ਜਿੰਨਾ ਉਹ ਆਪਣੀ ਕੇਅਰ ਛੱਡ ਕੇ ਦੂਸਰੀ ਜਗ੍ਹਾ ਚਲੇ ਜਾਂਦੇ ਆ ਅਸੀਂ ਉਹਨਾਂ ਦੇ ਪਿੱਛੇ ਇਹ ਬਿਲਕੁਲ ਗਲਤ ਹੈ ਤੇ ਤੁਸੀਂ ਉਹਨਾਂ ਨੂੰ ਇਹ ਬਿਲਕੁਲ ਅਗਰ ਨਾਰੇਬਾਜ਼ੀ ਕਰ ਰਹੇ ਕਿ ਸਾਡੇ ਜੁਮੇ ਦਾ ਹੱਕ ਹੈ ਤੇ ਉਸ ਨੂੰ ਕਹਿੰਦੇ ਆਈ ਵਿਲ ਨਾਟ ਕਮੈਂਟ ਆਈ ਵਿਲ ਨਾਟ ਕਮੈਂਟ ਐਟ ਆਲ ਬਿਕਾਜ਼ ਆਈ ਵੈਂਟ ਟੂ ਸੀ ਦਾ ਹੌਸਟਲ ਐਂਡ ਐਟ ਦਾ ਮੰਪਰਸੋ ਵੀ ਪਾਣੀ ਦਾ ਇਸ਼ੂ ਸੀ ਵੀ ਹੈਵ ਰਿਜ਼ੋਲਵਡ ਦਾ ਇਸ਼ੂ ਆਫ ਵਾਟਰ ਜਿਹੜਾ ਸੀ ਮਾਤਾ ਜਿਹੜਾ ਯੂਕੋ ਵਾਲਾ ਹਸਟਲ ਸੀ ਜੇ ਇਸ਼ੂ ਰਿਜ਼ੋਲਵ ਕਰਨ ਦੀ ਇੱਛਾ ਨਾ ਹੁੰਦੀ ਤਾਂ ਇਸ਼ੂ ਵੀ ਰਿਜ਼ੋਲਵ ਨਹੀਂ ਸੀ ਹੁੰਦਾ ਦੋ ਦਿਨ ਲਗਾ ਕੇ ਉਹ ਵੀ ਇਸ਼ੂ ਰਿਜ਼ੋਲਵ ਹੋਇਆ ਹੁਣ ਇਹ ਗੱਲਾਂ ਸਾਹਮਣੇ ਆ ਰਹੀਆਂ ਇਹਨੂੰ ਜੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਬਟ ਆ ਡਿਡ ਨਾਟ ਲਾਈਕ ਟੂ ਕਮੈਂਟ ਔਨ ਐਨੀਥਿੰਗ ਬਿਕਾਜ਼ ਥੇਰ ਕੁਡ ਬੀ ਸਮਥਿੰਗ ਬਿਹਾਈਂਡ ਇਟ ਵਿਚ ਐਟ ਦ ਮੋਮੈਂਟ ਆ ਡੋਨਟ